ਪਿਆਰ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਦੁੱਖ ਦੀ ਘੜੀ ਦੇ ਵਿੱਚੋਂ ਪੰਜਾਬ ਗੁਜ਼ਰ ਰਿਹਾ ਹੈ। ਹਾਲਾਂਕਿ ਪੰਜਾਬ ਦੀ ਇਹ ਫਿਤਰਤ ਹੈ ਇੱਕ ਦੂਜੇ ਦੀ ਹੈਲਪ ਕਰਨਾ, ਚਾਹੇ ਬੇਗਾਨਾ ਤਾਂ ਕੋਈ ਹੈ ਨਹੀਂ ਪੰਜਾਬੀਆਂ ਦੀ ਨਜ਼ਰ 'ਚ। ਇਹ ਤਾਂ ਦੂਜਿਆਂ ਤੇ ਭੀੜ ਆਉਂਦੀ ਹੈ ਉਦੋਂ ਵੀ, ਚਾਹੇ ਆਕਸੀਜਨ ਦੇ ਲੰਗਰ ਹੋਣ, ਮੈਡੀਸਨ ਦੇ ਹੋਣ, ਤੇ ਬਾਬੇ ਨਾਨਕ ਦਾ ਲੰਗਰ ਤਾਂ ਚੱਲ ਹੀ ਰਿਹਾ ਹੈ। ਪਰ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਵੱਡੇ ਭਰਾ ਦੇ ਨਾਲ ਛੋਟਾ ਭਰਾ ਹਰਿਆਣਾ ਹਿੱਕ ਡਾਹ ਕੇ ਖੜਿਆ ਹੈ। ਜਿਹੜੀ ਸਾਂਝ ਸਾਡੀ ਕਿਸਾਨੀ ਅੰਦੋਲਨ ਦੇ ਵਿੱਚ ਪੈਦਾ ਹੋਈ ਸੀਗੀ, ਉਹ ਕੰਟੀਨਿਊ ਹੈ ਤੇ ਉਹਨੂੰ ਕੰਟੀਨਿਊ ਕਰਦੇ ਹੋਏ ਪੰਜਾਬ ਦੇ ਕਾਫੀ ਏਰੀਆ ਤੋਂ ਹੈਲਪ ਪਹੁੰਚ ਰਹੀ ਹੈ। ਔਰ ਅੱਜ ਮੇਵਾਤ ਏਰੀਆ ਜਿਹੜਾ ਗੁੜਗਾਮ ਦੇ ਲਾਗੇ ਹੈ, ਉੱਥੋਂ ਸਾਡਾ ਇਹ ਹਰਿਆਣੇ ਦਾ ਭਾਈਚਾਰਾ, ਤਿੰਨ ਚਾਰ ਟਰੱਕ ਇਹਨਾਂ ਦੇ ਫਿਰੋਜ਼ਪੁਰ ਤੇ ਮਲੇਰਕੋਟਲਾ ਪਹੁੰਚੇ ਹੈ ਤੇ ਅੱਜ ਦੋ ਇਹ ਗੱਡੀਆਂ ਇੱਧਰ ਪੰਜਾਬ 'ਚ ਲੈ ਕੇ ਆਏ ਆ। ਸਾਨੂੰ ਬੜੀ ਖੁਸ਼ੀ ਹੋ ਰਹੀ ਹੈ। ਤੇ ਇਹ ਉਹ ਇਨਸਾਨ ਨੇ ਹਰਿਆਣੇ ਨੇ ਜਿਨ੍ਹਾਂ ਨੇ ਕੁੰਡਲੀ ਤੇ ਟਿਕਰੀ ਦੇ ਬਾਰਡਰ ਤੇ ਲੰਗਰ ਨਹੀਂ ਬੰਦ ਹੋਣ ਦਿੱਤੇ, ਸਾਡੀ ਲੱਸੀ ਨਹੀਂ ਮੁੱਕਣ ਦਿੱਤੀ, ਸਾਡਾ ਦੁੱਧ ਨਹੀਂ ਕਦੇ ਬੰਦ ਹੋਣ ਦਿੱਤਾ, ਸਾਡੀਆਂ ਸਬਜ਼ੀਆਂ ਨਹੀਂ ਮੁੱਕਣ ਦਿੱਤੀਆਂ, ਹਿੱਕ ਡਾਹ ਕੇ ਸਾਡੇ ਨਾਲ ਖੜੇ ਆ। ਔਰ ਇਸ ਦੁੱਖ ਦੀ ਘੜੀ ਦੇ ਵਿੱਚ ਫੇਰ ਇਹ ਰਾਸ਼ਨ ਲੈ ਕੇ ਆਏ ਹੈ। ਔਰ ਇਸ ਮੌਕੇ ਨੂੰ ਇਹਨਾਂ ਦਾ welcome ਕਰਨ ਦੇ ਲਈ ਮੇਰੇ ਨਾਲ ਲੈਜੈਂਡ ਸਿੰਗਰ ਸਾਡੀ ਬਾਲੀਵੁੱਡ ਅਤੇ ਪੰਜਾਬ ਦੀ ਅਫਸਾਨਾ ਖਾਨ ਜੀ, ਉਹ ਵੀ ਆਪਣਾ ਕੀਮਤੀ ਟਾਈਮ ਕੱਢ ਕੇ ਪਹੁੰਚੇ ਨੇ। ਅਫਸਾਨਾ ਜੀ, ਦੋ ਸ਼ਬਦ।
ਅ, ਮੈਂ ਜਿਵੇਂ ਵੀ ਦ- ਪਹਿਲਾਂ ਵੀ ਦੱਸਿਆ ਕਿ ਪੰਜਾਬ ਦਾ ਅ, ਹਾਲਾਤ ਜਿੱਦਾਂ ਵੀ ਚੱਲਦੇ ਪਏ ਆ, ਬਹੁਤ ਮਾੜੇ ਆ। ਬਾਬਾ ਮਿਹਰ ਕਰੇ ਕਿ ਸਭ ਕੁਝ ਜਲਦੀ ਠੀਕ ਹੋਵੇ। ਤੁਹਾਡੇ ਦੁਆਵਾਂ ਦੀ, ਤੁਹਾਡੇ ਪਿਆਰ ਦੀ, ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ ਪੰਜਾਬ ਨੂੰ, ਕਿਉਂਕਿ ਪੰਜਾਬ ਹਮੇਸ਼ਾ ਜਿੱਥੇ ਵੀ ਕੋਈ ਪ੍ਰੋਬਲਮ ਪੈਂਦੀ ਆ, ਹਮੇਸ਼ਾ ਪਹਿਲੇ ਨੰਬਰ ਤੇ ਖੜਦਾ ਜਾ ਕੇ। ਅੱਜ ਪੰਜਾਬ ਨੂੰ ਜ਼ਰੂਰਤ ਆ ਇੱਕ ਕੱਲੇ ਕੱਲੇ ਇਨਸਾਨ ਦੀ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ। ਸੋ ਅੱਜ ਮੇਵਾਤ ਤੋਂ हमारे भाईजान उमर आए हैं पूरे साथियों के साथ ट्रक लेके राशन के। सो उनका हम बहुत बहुत शुक्र करते हैं, thanks करते हैं कि आप हमारे साथ खड़े हो, हरियाणा से आए हैं। ਸੋ ਧੰਨਵਾਦ ਸਾਰਿਆਂ ਦਾ। ਔਰ ਤੁਸੀਂ ਸਾਰੇ ਜਾਣੇ ਹੈਲਪ ਕਰੋ ਜਿੰਨੀ ਵੀ ਹੋ ਸਕਦੀ ਹੈ, ਜਿੰਨੀ ਤੁਹਾਡੀ ਜੇਬ ਅਲਾਉ ਕਰਦੀ ਆ। ਅਸੀਂ ਵੀ ਇਹ ਨਾਲ ਆ, ਰੇਸ਼ਮ ਭਾਜੀ ਜਿਵੇਂ ਜਿਵੇਂ ਸਾਨੂੰ ਹੁਕਮ ਲਾਉਣਗੇ, ਅਸੀਂ ਉਵੇਂ ਉਵੇਂ ਇਹਨਾਂ ਦੇ ਨਾਲ ਖੜੇ ਆ। ਸੋ ਸਾਜ ਬੋਲਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅ, ਤੁਹਾਨੂੰ ਪਤਾ ਇਹ ਜਿਹੜਾ ਬੁਰਾ ਵਕਤ ਹੈ, ਇਹ ਥੋੜਾ ਜਿਹਾ ਲੰਬੇ ਸਮੇਂ ਤੱਕ ਚੱਲਣਾ ਹੈ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿੰਨੇ ਵੀ ਸਾਡਾ ਭਾਈਚਾਰਾ ਹੈ, ਜਿਵੇਂ ਕਿ ਅੱਜ ਮੇਵਾਤ ਤੋਂ ਸਾਡੇ ਨਾਲ ਹਰਿਆਣੇ ਤੋਂ ਪਹੁੰਚੇ ਹੈ ਸਾਥ ਦੇਣ ਲਈ, ਸਾਰੀ ਟੀਮ ਉਹਨਾਂ ਦਾ welcome ਤੇ thank you. ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਜੀ ਕਿ ਇਹ ਥੋੜਾ ਜਿਹਾ ਅ, ਔਖੀ ਘੜੀ ਹੈ, ਮੁਸ਼ਕਿਲ ਵਕਤ ਹੈ, ਥੋੜਾ ਲੰਬਾ ਚੱਲੂਗਾ ਤੇ ਤੁਸੀਂ ਸਾਰੇ ਨਾਲ ਡਟ ਕੇ ਖੜੇ ਹੋ ਤੇ ਅਸੀਂ ਉਮੀਦ ਕਰਦੇ ਹਾਂ ਕਿ ਫਿਰ ਦੁਬਾਰਾ ਤੋਂ ਸਾਰੇ ਖੁਸ਼ਹਾਲੀ ਵਾਪਸ ਆਵੇ। Thank you.
ਭਾਵੇਂ ਦੋ ਪਰਸੈਂਟ ਹੀ ਨੇ, ਸੌ ਪਰਸੈਂਟ ਲਈ ਲੰਗਰ ਲਾਉਂਦੇ। ਹਾਲਾਂਕਿ ਕੋਈ ਈਗੋ ਤੇ ਮਾਣ ਵਾਲੀ ਗੱਲ ਨਹੀਂ ਹੈਗੀ। ਇਹ ਉਹਨਾਂ ਲੋਕਾਂ ਲਈ ਆ ਜਿਹੜੇ ਸਾਨੂੰ ਭੰਡਦੇ ਆ ਕਿ ਤੁਸੀਂ ਵੱਖਵਾਦੀ ਹੋ ਜਾਂ ਸਾਨੂੰ ਮਾੜਾ ਕਹਿੰਦੇ ਆ, ਚਲੋ ਕੋਈ ਗੱਲ ਨਹੀਂ। ਇਹ ਬਾਕਮਾਲ ਗਾਣਾ ਲਿਖਣ ਵਾਲੇ ਲੈਜੈਂਡਰੀ ਰਾਈਟਰ ਪ੍ਰਗਟ ਸਿੰਘ ਜੈਲਦਾਰ, ਜਿਹੜੇ ਐਕਟਰ ਵੀ ਨੇ, ਪ੍ਰੋਡਿਊਸਰ ਵੀ ਨੇ, ਸਾਡੇ ਨਾਲ ਪਹੁੰਚੇ ਆ। ਦੋ ਲਾਈਨਾਂ ਜੈਲਦਾਰ ਸਾਹਿਬ।
ਭਾਜੀ, ਅਹ ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹਨਾ ਕਿ ਜਿੱਦਾਂ ਵੀਰੇ ਨੇ ਕਿਹਾ, ਇਹ ਪ੍ਰੋਸੈਸ ਬਹੁਤ ਲੰਬਾ ਚੱਲਣ ਵਾਲਾ ਹੈ ਔਰ ਜਦੋਂ ਵੀ ਕੋਈ ਇਦਾਂ ਦੀ ਆਪਦਾ ਆਉਂਦੀ ਹੈ ਨਾ, ਤੇ ਸਭ ਤੋਂ ਪਹਿਲਾਂ ਰੈਸਕਿਊ ਹੁੰਦਾ ਹੈ, ਫਿਰ ਰਿਕਵਰੀ ਹੁੰਦੀ ਹੈ। ਰੈਸਕਿਊ ਵਾਲਾ ਪਾਰਟ ਸਰਕਾਰ ਔਰ ਬਹੁਤ ਸਾਰੀਆਂ ਸਾਰੀਆਂ ਸੰਸਥਾਵਾਂ ਮਿਲ ਕੇ ਕਰ ਚੁੱਕੀਆਂ ਨੇ। ਇਸ ਤੋਂ ਬਾਅਦ ਹੁਣ ਰਿਕਵਰੀ ਵਾਲਾ ਪਾਰਟ ਹੈ, ਜਿਹੜਾ ਕਾਫੀ ਲੰਬਾ ਚੱਲਣਾ ਹੈ। ਸੋ ਹੌਲੀ ਹੌਲੀ ਜਿਹਦੇ ਤੋਂ ਜਿੰਨੀ ਹੈਲਪ ਹੁੰਦੀ ਹੈ, ਆਪਣੇ ਨੇੜੇ ਦਾ ਬੰਦਾ ਲੱਭੋ ਤੇ ਉਹਦੇ ਨਾਲ ਮਿਲ ਕੇ ਤੁਸੀਂ ਹੈਲਪ ਕਰੋ। ਕੱਲਾ ਕੱਲਾ ਬੰਦਾ ਕਾਊਂਟ ਕਰਦਾ ਹੈ, ਜਿੰਨੇ ਜ਼ਿਆਦਾ ਲੋਕ ਆ ਜਾਣ ਉਨੇ ਹੀ ਘੱਟ ਨੇ। Thank you.
Thank you so much ਜੀ। ਤੇ ਹੁਣ ਤੁਸੀਂ ਅ, ਦੋ ਸ਼ਬਦਾਂ ਦੇ ਵਿੱਚ, ਤੇ ਟਾਈਮ ਘੱਟ ਹੈ ਆਪਣੇ ਕੋਲ, ਐਂਡ ਦੇ ਵਿੱਚ ਕੀ ਕਹਿਣਾ ਚਾਹੋਗੇ? ਛੋਟਾ ਰੱਖੋ।
मैं सभी को सलाम अर्ज करता हूँ, सत श्री अकाल। दो लफ्जी बात सिर्फ ये है, हम इस आपदा में, बुरे वक्त में अपने बड़े भाइयों के साथ अपनी औकात के मुताबिक, जो हमारी हैसियत है उसके मुताबिक कुछ मदद लेकर यहाँ आए हैं। हालांकि इनकी मदद के मुकाबले या इनकी इंसानियत के जो जज्बात हैं उनके मुकाबले हमारी मदद कुछ भी नहीं है। हमने देखा है, मेरी पैंसठ साल की उम्र है, बड़े लंबे अरसे से हम देख रहे हैं, सरदारों के जो जज्बात हैं इंसानियत के लिए शायद पूरी दुनिया में किसी के साथ पास नहीं है। हम तो यही कहते हैं, क्योंकि लंबे वक्त तक ये प्रोसेस चलेगा। पहले रेस्क्यू वाली बात अभी जेलदार ने बताई, दूसरा फिर खाद्य सामग्री की बताई, तीसरा बसने की, जमने की, बहुत सारे हालात, किसी के घर मकान गिरे होंगे, तो ये लंबे अरसे तक चलेगा और हम कोशिश करेंगे कि हम लंबे अरसे तक इस आपदा में आपके साथ रहेंगे। यही मेरा कहना है आप लोगों से। अस्सलाम वालेकुम।
ਬਹੁਤ ਬਹੁਤ ਧੰਨਵਾਦ ਜੀ। ਅ, ਇਕੱਲੇ ਹਰਿਆਣੇ ਵਾਲਿਆਂ ਦਾ ਨਹੀਂ, ਜਿੰਨੀਆਂ ਵੀ ਰੂਹਾਂ, ਜਿੰਨੇ ਵੀ ਸੰਸਥਾਵਾਂ, ਲੱਖਾਂ ਹੀ ਲੋਕ ਜਿਨ੍ਹਾਂ ਦਾ ਸਾਨੂੰ ਨਾਂ ਵੀ ਨਹੀਂ ਪਤਾ, ਪੰਜਾਬ ਦੀ ਹੈਲਪ ਕਰ ਰਹੀਆਂ ਨੇ, ਸਾਰਿਆਂ ਅੱਗੇ ਸਾਡਾ ਸਿਰ ਝੁਕਦਾ ਹੈ। ਔਰ ਪੰਜਾਬ ਤੋਂ ਬਾਅਦ ਵੀ ਹਰਿਆਣਾ, ਉੱਤਰਾਖੰਡ, ਯੂਪੀ ਜਾਂ ਹੋਰ ਜਿੰਨੇ ਲੋਕ ਨੇ ਹੈਲਪ ਕਰ ਰਹੇ ਨੇ, ਤੇ ਮੀਡੀਆ ਦਾ ਵੀ, ਜਿਹੜਾ ਮੀਡੀਆ ਗਰਾਊਂਡ ਜ਼ੀਰੋ ਤੇ ਜਾ ਕੇ ਸੱਚ ਦਿਖਾ ਰਿਹਾ ਤੇ ਲੋਕਾਂ ਲਈ ਹੈਲਪ ਪਹੁੰਚਾ ਰਿਹਾ, ਸਾਰਿਆਂ ਦਾ ਦਿਲੋਂ ਧੰਨਵਾਦ। ਹਰਿਆਣਾ ਪੰਜਾਬ ਭਾਈਚਾਰਾ ਜ਼ਿੰਦਾਬਾਦ।